ਸਾਂਸਦ ਸੰਜੀਵ ਅਰੋੜਾ ਨੇ ਸ਼ਨੀਵਾਰ ਨੂੰ ਸਰਾਭਾ ਨਗਰ ਸਥਿਤ ਆਪਣੇ ਦਫ਼ਤਰ ਦੇ ਵਿੱਚ free FibroScan liver test mobile van ਨੂੰ ਹਰੀ ਝੰਡੀ ਦਿੱਤੀ ਹੈ। ਦੱਸ ਦਈਏ ਕਿ ਝੰਡੀ ਦਿਖਾਉਣ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅਰੋੜਾ ਦਾ ਕਹਿਣਾ ਹੈ ਕਿ mobile van ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਫ੍ਰੀ liver test ਦੇ ਲਈ ਉਪਲਬਧ ਹੋਵੇਗੀ, ਜੋ ਕਿ ਨਿੱਜੀ ਸਿਹਤ ਕੇਂਦਰਾਂ ਤੇ ਆਮ ਤੌਰ ਤੇ ਕਾਫੀ ਜ਼ਿਆਦਾ ਮਹਿੰਗਾ ਹੁੰਦਾ ਹੈ। ਤਾਂ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਇਹ ਪੂਰੇ ਤਰੀਕੇ ਦੇ ਨਾਲ ਇੱਕ ਨਿੱਜੀ ਤੌਰ ਤੇ ਉਹਨਾਂ ਦੇ ਵੱਲੋਂ ਆਪਣੇ ਸਮਾਜ ਸੇਵਾ ਦੇ ਉਦੇਸ਼ ਦੇ ਨਾਲ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਅਰੋੜਾ ਦਾ ਕਹਿਣਾ ਹੈ ਕਿ ਵੈਨ ਸ਼ਹਿਰ ਦੇ ਹਰ ਵਾਰਡ ਦੇ ਵਿੱਚ ਪਹੁੰਚੇਗੀ, ਲੋਕਾਂ ਦੇ ਟੈਸਟ ਕੀਤੇ ਜਾਣਗੇ। ਅਰੋੜਾ ਦਾ ਕਹਿਣਾ ਹੈ ਕਿ ਜੇਕਰ ਇਹ ਪਹਿਲੀ ਵੈਨ ਸਫਲ ਸਾਬਤ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਹੋਰ ਵੈਨਾਂ ਵੀ ਲਗਾਈਆਂ ਜਾਣਗੀਆਂ, ਤਾਂ ਜੋ ਲੋਕ ਇਸ ਦਾ ਲਾਭ ਲੈ ਸਕਣ।
ਚਮਕੌਰ ਜੀ ਨੇ ਵੀ ਸਾਡੀ ਇਹਦੇ ਵਿੱਚ ਹੈਲਪ ਕੀਤੀ ਹੈ। ਇਹ ਇਹਨਾਂ ਦਾ ਸਾਰਾ ਉਪਰਾਲਾ ਹੈ। ਇਹ ਜਿਹੜੀ ਵੈਨ ਹੈ, ਇਹ ਫਾਈਬਰੋ ਸਕੈਨ ਕਰਦੀ, ਜਿਹੜਾ ਲਿਵਰ ਦੀ ਜੇ ਕੋਈ ਪ੍ਰੋਬਲਮ ਹੋਵੇ ਟੈਸਟ ਕਰਦੀ ਹੈ। ਇਹ ਚਾਰ ਘੰਟਿਆਂ ਦਾ ਬ੍ਰੇਕ ਹੋਣਾ ਚਾਹੀਦਾ, ਖਾਧਾ ਪੀਤਾ ਕੁਝ ਨਹੀਂ ਹੋਣਾ ਚਾਹੀਦਾ, ਤਾਂ ਇਹਦਾ ਰਿਪੋਰਟ ਠੀਕ ਆਉਂਦੀ ਹੈ। ਔਰ ਇਹ ਸਵੇਰੇ ਵੀ ਕਰਿਆ ਕਰਾਂਗੇ, ਦੁਪਹਿਰ ਤੋਂ ਬਾਅਦ ਵੀ ਕਰਿਆ ਕਰਾਂਗੇ। ਜਿਹੜੇ ਜਿਹੜੇ ਭਰਾ ਭੈਣ ਦਾ ਚਾਰ ਘੰਟੇ ਦੀ ਬ੍ਰੇਕ ਹੋਏਗੀ, ਉਹਦੇ ਕਰ ਲਿਆ ਕਰਾਂਗੇ। ਇਹਦਾ ਇਹ ਫਾਇਦਾ ਹੁੰਦਾ ਵੀ ਡਿਜ਼ੀਜ਼ ਦਾ ਪਤਾ ਚੱਲ ਜਾਂਦਾ ਔਰ ਟਾਈਮ ਤੇ ਇਲਾਜ ਹੋ ਜਾਂਦਾ। ਤੇ ਇਹ ਅਸੀਂ ਮਹੱਲਿਆਂ 'ਚ ਚਲਾਵਾਂਗੇ ਸਾਰਾ, ਇਹ ਬਿਲਕੁਲ ਫ੍ਰੀ ਹੋਏਗਾ, ਕੋਈ ਪੈਸਾ ਨਹੀਂ ਲੱਗੇਗਾ। ਇੱਕ ਵੈਨ ਹਲੇ ਅਸੀਂ ਅੱਜ ਚਾਲੂ ਕਰਨ ਲੱਗੇ ਆ। ਜੇ ਸਾਨੂੰ ਲੱਗੂਗਾ ਕਿ ਇੱਕ ਵੈਨ ਨਾਲ ਨਹੀਂ ਪੂਰਾ ਹੋ ਰਿਹਾ ਕੰਮ, ਫਿਰ ਹੋਰ ਵੀ ਵੈਨਾਂ ਅਸੀਂ ਚਾਲੂ ਕਰ ਦਾਂਗੇ।
ਸਰ, ਕੋਈ ਫੋਨ
ਅੱਛਾ, ਇੱਕ ਇੱਕ ਅਸੀਂ ਹੋਰ ਵੀ ਕਰ ਰਹੇ ਹਾਂ ਕਿ ਇਹਦਾ ਜਿਹੜਾ ਮੈਡੀਕਲ ਦੀ ਵੀ ਵੈਨ ਇੱਕ ਦੋ ਦਿਨਾਂ ਵਿੱਚ ਅਸੀਂ ਉਹ ਵੀ ਭੇਜਾਂਗੇ, ਜਿਹਦੇ 'ਚ ਨਾਰਮਲ ਟੈਸਟ ਹੋਣਗੇ।
ਸੰਜੀਵ ਜੀ, ਕਿ ਕਾਫੀ ਕੋਸਟ ਜਿਹੜਾ ਜਿਹੜਾ ਟੈਸਟ ਹੈਗਾ ਕਾਫੀ ਕੋਸਟਲੀ ਹੈ, ਤੁਸੀਂ ਬਿਲਕੁਲ ਮੁਫਤ ਕਰ ਰਹੇ ਹੋ।
ਸਰ, ਇੱਕ ਜਗ੍ਹਾ ਖੜੀ ਰਹੇਗੀ ਇਹ?
ਕਿੰਨੇ ਕੋ ਟੈਸਟ ਜਿਹੜਾ ਜਿਹੜਾ ਟੀਚਾ?
ਇਹ ਇਹ ਦਿਨ ਵਿੱਚ ਜਿਹੜੇ ਹੈਗੇ ਆ ਸੱਤਰ ਅੱਸੀ ਟੈਸਟ ਹੋ ਸਕਦੇ ਆ, ਜਿੱਦਾਂ ਤੀਹ ਚਾਲੀ ਸਵੇਰੇ ਹੋ ਗਏ, ਫਿਰ ਸ਼ਾਮੀ ਹੋ ਗਏ, ਪੰਜ ਕੁ ਮਿੰਟ ਲੱਗਦੇ ਇੱਕ ਟੈਸਟ ਨੂੰ। ਤੇ ਬਾਕੀ ਡਿਪੈਂਡ ਕਰਦਾ ਕਿੰਨੇ ਖਾਲੀ ਪੇਟ ਲੈ ਆਉਂਦੇ ਆ, ਕੀ ਹੁੰਦਾ ਫਿਰ ਉਸ ਹਿਸਾਬ ਨਾਲ।
ਇਹ ਡਾਕਟਰ ਦੀ ਰეკਮੈਂਡੇਸ਼ਨ ਦੇ ਉੱਤੇ ਟੈਸਟ ਹੋਣਗੇ, ਕਿਸ ਤਰ੍ਹਾਂ ਹੋਣਗੇ ਇਹਦਾ?
ਨਹੀਂ ਨਹੀਂ, ਜਿੰਨੇ ਕਰਾਣਾ ਕਰਾ ਲਵੇ। ਕਈ ਵਾਰੀ ਤੁਹਾਨੂੰ ਨਹੀਂ ਪਤਾ ਲੱਗਦਾ, ਪ੍ਰੋਬਲਮ ਹੁੰਦੀ ਹੈ।
ਹੂੰ
ਹਰਜ ਕੀ ਹੈ, ਟੈਸਟ ਤਾਂ ਵੈਸੇ ਵੀ ਕਹਿੰਦੇ ਕਰਾਈ ਕਰਾਣੇ ਹੀ ਚਾਹੀਦੇ ਆ
ਹੂੰ।
ਸਰ, ਰਿਪੋਰਟ ਜਿਹੜੀ ਹੈ ਔਨ the spot ਹੀ ਹੈ, ਕਿੰਨੇ ਕੁ ਟਾਈਮ ਬਾਅਦ ਮਿਲੂਗੀ?
ਨਾ।
ਨਾਲ ਦੀ ਨਾਲ ਹੀ।
ਉਸੇ ਵੇਲੇ ਰਿਪੋਰਟ ਹੋ ਜਾਏਗੀ।
ਸਰ,
ਸਰ, ਇਹਨੂੰ ਪਤਾ ਹੈ ਕਿੱਥੇ ਕਿੱਦਾਂ ਪਤਾ ਚੱਲੇਗਾ ਇਹ ਇਸ ਟਾਈਮ ਕਿੱਥੇ ਖੜੀ ਹੈ ਜਾਂ ਕਿੱਥੇ ਜਾਣਾ ਹੈ, ਕਿੱਥੇ ਭੇਜਣਾ?
ਅਪਰੋਚ ਕਿੱਦਾਂ ਕਰਨਗੇ ਲੋਕਾਂ ਤੱਕ?
ਉਹ ਅਸੀਂ ਅਸੀਂ ਸਾਰਿਆਂ ਨੂੰ ਜੀ ਮੈਸੇਜ ਵੀ ਭੇਜਾਂਗੇ, ਬਾਕੀ ਅਨਾਉਂਸਮੈਂਟ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਇਲਾਕੇ 'ਚ ਜਾ ਰਹੇ ਆ ਉੱਥੇ ਉੱਥੇ ਸਾਡੇ ਨਹੀਂ ਸਾਡੇ ਸਾਰੇ ਕਾਉਂਸਲਰ ਸਾਹਿਬਾਨ ਹੈ, ਉਹ ਐਕਟਿਵ ਹੋਣਗੇ, ਇਹਨਾਂ ਕੋਲ ਸਾਰਿਆਂ ਦੇ ਨੰਬਰ ਹੁੰਦੇ ਆ, ਇਹ ਭੇਜਣਗੇ, ਵਾਰਡ ਵਾਈਜ਼ ਭੇਜਾਂਗੇ ਤਾਂ ਕਿ ਕਾਉਂਸਲਰਾਂ ਨੂੰ ਪਤਾ ਹੋਵੇ।
ਕੋਈ ਨੰਬਰ ਜਾਰੀ ਕੀਤਾ ਜਾਏਗਾ?
ਸਰ, ਜਿਵੇਂ ਸਰਕਾਰ ਜਿਹੜੇ ਪ੍ਰਾਈਵੇਟ ਡਾਕਟਰਸ ਨੇ, ਉਹ ਨਹੀਂ ਕਈ ਵਾਰੀ ਐਕਸੈਪਟ ਕਰਦੇ ਗਵਰਨਮੈਂਟ ਦੇ ਜਿਹੜੇ ਟੈਸਟ ਹੁੰਦੇ ਨੇ। ਉਹ ਕਹਿੰਦੇ ਸਾਡੇ ਜਿਹੜੇ ਅਸੀਂ ਕਹਿੰਦੇ ਉੱਥੋਂ ਹੀ ਜਾ ਕੇ ਟੈਸਟ ਕਰਾਓ।
ਚਲੋ ਹੁਣ ਇਸ ਤਰ੍ਹਾਂ ਹੈ, ਗੱਲ ਇਹ ਹੈ, let us ਸੇ ਸੌ ਟੈਸਟ ਹੋਇਆ, ਪ੍ਰੋਬਲਮ ਪੰਜਾਂ ਨੂੰ ਆਈ, ਉਹ ਪੰਜਾਂ ਨੂੰ ਹੀ ਜਾਣਾ ਪਊਗਾ ਨਾ ਉੱਥੇ, ਤੇ ਜੇ ਟੈਸਟ ਵੀ ਦੁਬਾਰਾ ਕਰਾਉਣਾ ਪਊ।
ਜੀ।
ਬਾਕੀ ਪਚਾਨਵੇਂ ਤਾਂ ਤਸੱਲੀ ਹੋ ਗਈ ਉਹਨਾਂ ਦੀ।
ਸਰ, ਪ੍ਰਾਈਵੇਟ ਡਾਕਟਰ ਐਕਸੈਪਟ ਕਰਨ, ਇਹ ਗੱਲ ਅਸੀਂ ਚਾਹੁੰਦੇ ਵੀ ਤੁਹਾਡੇ ਵੱਲੋਂ ਕਹੀ ਜਾਵੇ, ਜਿਹੜੇ ਪ੍ਰਾਈਵੇਟ ਡਾਕਟਰ।
ਚਲੋ ਚਲੋ, ਮੈਂ ਰਿਕੁਐਸਟ ਤਾਂ ਇਹੀ ਕਰੂੰਗਾ।
ਜੀ।
ਵੈਸੇ ਮੈਨੂੰ ਨਹੀਂ ਲੱਗਦਾ ਕੋਈ ਹੋਰ ਟੈਸਟ ਹੋਵੇ ਤਾਂ ਦੁਬਾਰਾ ਕਰਾ ਸਕਦੇ, ਪਰ ਫਾਈਬਰੋ ਸਕੈਨ ਮੇਰੇ ਖਿਆਲ ਐਕਸੈਪਟ ਕਰ ਲੈਣਗੇ।
ਕਾਫੀ ਮਹਿੰਗਾ ਟੈਸਟ ਆ।
ਜੀ, ਬਹੁਤ ਮਹਿੰਗਾ ਸਰ, ਤਾਂ ਹੀ ਕਹਿ ਰਹੇ।
ਸਰ, ਇਹਨੂੰ ਆਪਰੇਟ ਆਪਰੇਟ ਕੌਣ ਕਰੇਗਾ?
ਇਹ
ਆਪਰੇਟ ਕਿਸ ਤਰ੍ਹਾਂ?
ਉਹ ਸਾਰੇ ਟੈਕਨੀਸ਼ੀਅਨ ਡਾਕਟਰ ਨਾਲ ਜਾਣਗੇ ਜੀ।
ਗਵਰਨਮੈਂਟ ਗਵਰਨਮੈਂਟ?
ਨਹੀਂ ਨਹੀਂ ਨਹੀਂ, ਸਾਰਾ ਪ੍ਰਾਈਵੇਟ ਹੈ, ਕੋਈ ਗਵਰਨਮੈਂਟ ਦਾ ਇਹਦੇ ਚ ਕੋਈ ਲੈਣਾ ਦੇਣਾ ਨਹੀਂ। ਹਾਂਜੀ।
ਜਨਤਾ ਨੂੰ ਕੀ ਅਪੀਲ ਕਰਦੇ ਹੋ?
ਬਸ ਇਹੀ ਅਪੀਲ ਕਰਾਂਗੇ, ਵੱਧ ਤੋਂ ਵੱਧ ਤੁਸੀਂ ਇਹਦਾ ਫਾਇਦਾ ਉਠਾਓ, ਟੈਸਟ ਕਰੋ। ਰੱਬ ਕਰੇ ਠੀਕ ਹੀ ਨਿਕਲਣ, ਪਰ ਜੇ ਕੋਈ ਪ੍ਰੋਬਲਮ ਨਿਕਲੇ ਤਾਂ ਜਲਦੀ ਤੋਂ ਜਲਦੀ ਉਹਦਾ।